ਜਿਉਂ-ਜਿਉਂ ਮਨੁੱਖ ਦੀ ਸੁਰਤ ਅਕਾਲ ਪੁਰਖ ਪਰਿਪੂਰਨ ਪਰਮਾਤਮਾ ਦੇ ਨੇੜੇ ਆਉਂਦੀ ਹੈ, ਤਿਉਂ-ਤਿਉਂ ਉਸ ਦੇ ਅੰਦਰ ਕਲਾ ਦਾ ਜਨਮ ਹੁੰਦਾ ਹੈ, ਵਿਸ਼ੇਸ਼ ਕਲਾ ਦਾ। ਐਸਾ ਹੋ ਹੀ ਨਹੀਂ ਸਕਦਾ ਕਿ ਭਗਤ ਕਲਾਕਾਰ ਨਾ ਹੋਵੇ। ਕੁਛ ਨਾ ਕੁਛ ਕਲਾ ਦਾ ਲਾਜ਼ਮੀ ਜਨਮ ਹੋ ਜਾਂਦਾ ਹੈ। ਕਲਾ ਕਹਿੰਦੇ ਨੇ ਹੁਨਰ ਨੂੰ, ਇੱਕ ਖਾਸ ਤਰ੍ਹਾਂ ਦੀ ਵਿੱਦਿਆ, ਗਿਆਨ ਨੂੰ। ਸਾਡੇ ਦੇਸ਼ ਹਿੰਦੁਸਤਾਨ ਦੀ ਪੁਰਾਣੀ ਪਰੰਪਰਾ ਇਹ ਹੀ ਰਹੀ ਹੈ ਕਿ ਕਿਸੇ ਮਹਾਂਪੁਰਸ਼, ਸਤਪੁਰਸ਼ ਨੂੰ ਵੇਖਣਾ ਹੈ ਤਾਂ ਇਸ ਨਿਗਾਹ ਨਾਲ ਵੇਖਣਾ ਹੈ ਕਿ ਉਹਦੇ 'ਚ ਕਲਾ ਕਿਤਨੀ ਹੈ, ਤੇ ਕਲਾ ਦੇ ਆਧਾਰ ਦੇ ਉੱਤੇ ਹੀ ਫੈਸਲੇ ਕੀਤੇ ਜਾਂਦੇ ਰਹੇ ਵੀ ਇਹ ਛੋਟਾ ਅਵਤਾਰ ਹੈ, ਇਹ ਵੱਡਾ ਅਵਤਾਰ ਹੈ। ਇਸ ਤਰੀਕੇ ਦੀਆਂ ਵਿਚਾਰਾਂ ਸਾਡੇ ਦੇਸ਼ ਦੇ ਵਿੱਚ ਪ੍ਰਚਲਿਤ ਸਨ। ਜੈਸੇ ਕਿ ਕਹਿੰਦੇ ਨੇ ਕਿ ਸ਼੍ਰੀ ਰਾਮ 14 ਕਲਾ ਰੱਖਦੇ ਨੇ। ਕਲਾ ਦਾ ਮਤਲਬ ਹੈ ਹੁਨਰ, ਤੇ ਸ਼੍ਰੀ krishna 16 ਕਲਾ ਸੰਪੂਰਨ ਅਵਤਾਰ ਮੰਨਦੇ ਨੇ, 16 ਕਲਾ। Gurbani 'ਚ ਇੱਕ ਇਸ਼ਾਰਾ ਮਿਲਦਾ ਹੈ, 16 ਕਲਾ ਸੰਪੂਰਨ ਫਲਿਆ, ਅਨੰਤ ਕਲਾ ਹੋਏ ਠਾਕੁਰ ਚੜਿਆ। ਕਲਾ ਇੱਕ ਹੁਨਰ, ਇੱਕ ਖਾਸ ਤਰ੍ਹਾਂ ਦਾ ਗਿਆਨ, ਇੱਕ ਖਾਸ ਤਰ੍ਹਾਂ ਦੀ ਵਿੱਦਿਆ। ਕਹਿੰਦੇ ਨੇ krishna ਜੀ ਦੇ ਅੰਦਰ 16 ਕਲਾ ਸਨ, 16 ਤਰ੍ਹਾਂ ਦੀ ਵਿੱਦਿਆ। ਉਹ ਅੱਛੇ ਸੰਗੀਤਕਾਰ ਸਨ, ਅੱਛੇ ਕਵੀ ਸਨ, ਮਹਾ ਨਿਰਤਕਾਰ ਸਨ, ਅੱਛੇ ਦਾਰਸ਼ਨਿਕ ਸਨ। ਫਿਰ ਵਾਕ ਸਤਿਆ ਵੀ ਉਹਨਾਂ ਦੇ ਕੋਲ ਸੀ। ਨੀਤੀ ਦੇ ਵਿੱਚ ਵੀ ਉਹ ਨਿਪੁੰਨ ਸਨ, ਰਾਜਨੀਤੀ ਦੇ ਵਿੱਚ, ਸ਼ਾਸਤਰਾਂ ਦੇ ਵੀ ਉਹ ਗਿਆਤੇ। ਗਿਣਤੀ ਕਰਦਿਆਂ ਕਰਦਿਆਂ ਹਿੰਦੁਸਤਾਨ ਦੇ ਵਿਦਵਾਨਾਂ ਨੇ ਗੱਲ ਇੱਥੇ ਮੁਕਾਈ ਵੀ ਇਹਨਾਂ ਦੇ ਅੰਦਰ 16 ਕਲਾ ਨੇ, 2 ਕਲਾ ਘੱਟ ਨੇ ਰਾਮ ਦੇ ਅੰਦਰ, ਉਹਦੇ ਅੰਦਰ 14 ਕਲਾ ਹੈ। ਸੰਗੀਤ ਤੇ ਨਿਰਤ ਰਾਮ ਦੀ ਜ਼ਿੰਦਗੀ ਵਿੱਚ ਨਹੀਂ ਪੁੱਟ ਸਕਿਆ, ਕਿਉਂਕਿ ਉਹ ਮਰਿਆਦਾ ਦੇ ਦਾਇਰੇ ਵਿੱਚ ਰਹੇ ਨੇ।
ਮੁਖਤਸਰ ਅਰਜ਼ ਇਹ ਕਰੀਏ ਕਿ ਜਿਉਂ-ਜਿਉਂ ਮਨੁੱਖ ਦੀ ਸੁਰਤ ਪਰਮਾਤਮਾ ਦੇ ਨੇੜੇ ਜਾਵੇਗੀ, ਨਵੀਂ ਤੋਂ ਨਵੀਂ ਕਲਾ ਦਾ ਅੰਦਰੋਂ ਜਨਮ ਆਉਂਦਾ ਹੈ। ਤੇ ਸੰਸਾਰ ਵਿੱਚ ਜਿਤਨੀ ਕਲਾ ਹੈ, ਇਹਨੂੰ ਪ੍ਰਗਟ ਕੀਤਾ ਹੈ ਭਗਤਾਂ ਨੇ, ਸੰਤਾਂ ਨੇ, ਅਵਤਾਰਾਂ ਨੇ। ਬਾਅਦ ਵਿੱਚ ਆਮ ਬੰਦਿਆਂ ਦੇ ਹੱਥ ਦੇ ਵਿੱਚ ਉਹ ਕਲਾ ਆਈ ਹੈ। ਸੰਗੀਤ ਭਗਤਾਂ ਦੀ ਦੇਣ ਹੈ, ਕਵਿਤਾ ਅਵਤਾਰੀ ਪੁਰਸ਼ਾਂ ਦੀ ਦੇਣ ਹੈ, ਨਿਰਤ ਔਰ ਇਹ ਸੰਗ ਤਰਾਸ਼ੀ, ਬੁੱਤ ਘੜਨੇ, ਤਸਵੀਰਾਂ ਬਣਾਉਣੀਆਂ, ਇਹ ਵੀ ਕਹਿੰਦੇ ਨੇ ਸੰਤਾਂ ਦੀ ਦੇਣ ਹੈ। ਕੁਛ ਨਾ ਕੁਛ ਕਲਾ ਦਾ ਪਰਮਾਤਮਾ ਦੇ ਨੇੜੇ ਜਾਣ ਨਾਲ ਜਨਮ ਹੋ ਜਾਂਦਾ ਹੈ। ਇਲੋਰਾ ਅਜੰਤਾ ਦੀਆਂ ਜਿਹੜੀਆਂ ਗੁਫਾਵਾਂ ਨੇ ਤੇ ਪਹਾੜਾਂ ਨੂੰ ਤਰਾਸ਼ ਕੇ ਜੋ ਮੂਰਤੀਆਂ ਬਣਾਈਆਂ ਨੇ, ਇਹ ਬੌਧ ਭਿਕਸ਼ੂਆਂ ਨੇ ਬਣਾਈਆਂ ਨੇ, ਸਾਧੂਆਂ ਨੇ ਬਣਾਈਆਂ। ਸਾਧੂ ਦਾ ਮਤਲਬ ਹੈ ਉਸ ਦੇ ਅੰਦਰ ਕਿਸੇ ਨਾ ਕਿਸੇ ਕਲਾ ਦਾ ਜਨਮ ਹੋ ਗਿਆ, ਚਾਹੇ ਉਹ ਕਵਿਤਾ ਹੋਵੇ, ਸੰਗੀਤ ਹੋਵੇ, ਨਿਰਤ ਹੋਵੇ, ਸਾਹਿਤ ਹੋਵੇ, ਦਰਸ਼ਨ ਹੋਵੇ, ਨੀਤੀ ਹੋਵੇ ਜਾਂ ਸ਼ਾਸਤਰਾਂ ਦਾ ਗਿਆਨ ਹੋਵੇ। ਐਸਾ ਹੋ ਹੀ ਨਹੀਂ ਸਕਦਾ ਕਿ ਉਹਦੇ ਅੰਦਰ ਕਿਸੇ ਕਲਾ ਦਾ ਜਨਮ ਨਾ ਹੋਵੇ। ਰਵਿਦਾਸ ਜੈਸਾ ਪੁਰਸ਼ ਜੋ ਬਾਜ਼ਾਰ ਦੇ ਵਿੱਚ ਬੈਠ ਕੇ ਜੁੱਤੀਆਂ ਗੰਢਦਾ ਹੈ, ਸੁਰਤ ਰੱਬ ਦੇ ਨੇੜੇ ਗਈ, ਅੰਦਰੋਂ ਕਵਿਤਾ ਦਾ ਵੀ ਜਨਮ ਹੋਇਆ, ਸੰਗੀਤ ਦਾ ਜਨਮ ਵੀ ਹੋਇਆ। ਕਬੀਰ ਜੈਸਾ ਜੁਲਾਹਾ ਜਿਸ ਦਾ ਦਿਨ ਭਰ ਕੰਮ ਸੀ ਕੱਪੜੇ ਬੁਣਨਾ, ਸੁਰਤ ਰੱਬ ਦੇ ਨੇੜੇ ਗਈ ਤਾਂ ਅੰਦਰੋਂ ਹਰ ਤਰ੍ਹਾਂ ਦੀ ਕਲਾ ਦਾ ਜਨਮ ਹੋ ਗਿਆ। ਕਲਾ ਕਿਸੇ ਦੀ ਵਿਰਾਸਤ ਨਹੀਂ ਹੈ, ਜਿਸ ਦੀ ਸੁਰਤ ਰੱਬ ਦੇ ਨੇੜੇ ਜਾਏਗੀ ਕਲਾਕਾਰ ਬਣ ਜਾਏਗਾ। ਨਾਮਦੇਵ ਜੈਸਾ ਛੀਂਬਾ, ਸੁਰਤ ਰੱਬ ਦੇ ਨੇੜੇ ਗਈ, ਅੰਦਰੋਂ ਕਵਿਤਾ ਤੇ ਸੰਗੀਤ ਦਾ ਜਨਮ ਹੋਇਆ, ਸ਼ਾਸਤਰ ਵਿੱਦਿਆ ਦਾ ਜਨਮ ਹੋਇਆ, ਨੀਤੀ ਨਿਪੁੰਨ ਵੀ ਉਹ ਬਣ ਗਏ। ਗਰਜ਼ ਕਿ ਐਸਾ ਹੋ ਹੀ ਨਹੀਂ ਸਕਦਾ ਕਿ ਭਗਤ ਕਲਾਕਾਰ ਨਾ ਹੋਵੇ, ਸੰਤ ਕਲਾਕਾਰ ਨਾ ਹੋਵੇ, ਜ਼ਰੂਰ ਹੋਵੇਗਾ। ਉਹਦੇ ਅੰਦਰੋਂ ਕਵਿਤਾ, ਸੰਗੀਤ, ਵਿਚਾਰ, ਫਿਲਸਫੇ ਦਾ ਜਨਮ ਹੋਵੇਗਾ। ਤੋ ਇਸ ਤਰ੍ਹਾਂ ਦੀਆਂ ਚੀਜ਼ਾਂ ਦੇ ਜਨਮਦਾਤੇ ਤੇ ਭਗਤ ਨੇ। ਬਾਅਦ ਵਿੱਚ ਆਮ ਸੰਸਾਰੀ ਲੋਕ ਉਸ ਨੂੰ ਬਾਹਰੋਂ ਸਿੱਖਣ ਦੀ ਕੋਸ਼ਿਸ਼ ਕਰਦੇ ਰਹੇ, ਸੰਗੀਤ ਨੂੰ, ਕਵਿਤਾ ਨੂੰ, ਤਰ੍ਹਾਂ ਤਰ੍ਹਾਂ ਦੀ ਵਿੱਦਿਆ ਨੂੰ, ਫਿਲਾਸਫੀ ਨੂੰ, ਵਿਚਾਰਾਂ ਨੂੰ ਬਾਹਰੋਂ ਸਿੱਖਣ ਦੀ ਕੋਸ਼ਿਸ਼ ਕਰਦੇ ਰਹੇ। ਸਭ ਕੁਝ ਇਹ ਭਗਤਾਂ ਦੇ ਅੰਦਰੋਂ ਫੁੱਟਿਆ ਸੀ ਤੇ ਸਭ ਤੋਂ ਪਹਿਲੇ ਜ਼ਮੀਨ ਦੇ ਉੱਤੇ ਕਲਾ ਨੂੰ ਜਨਮ ਦੇਣ ਵਾਲੇ ਭਗਤ ਨੇ। ਇਸ ਤੋਂ ਪਹਿਲੇ ਕੋਈ ਕਲਾ ਨਹੀਂ ਸੀ। ਸੰਗੀਤ ਦਾ, ਸੱਤ ਸੁਰਾਂ ਦਾ ਜਿਹੜਾ ਗਿਆਨ ਹੈ, ਇਹ ਹਿੰਦੁਸਤਾਨ ਦੇ ਸ਼ਾਸਤਰਾਂ ਤੋਂ ਆਇਆ ਹੈ। ਇਸ ਵਾਸਤੇ ਜਿਹੜਾ ਇਹ ਪੁਰਾਣਾ ਪੱਕਾ ਰਾਗ, ਇਹਨੂੰ ਸ਼ਾਸਤਰੀਆ ਸੰਗੀਤ ਕਹਿੰਦੇ ਨੇ। ਸ਼ਾਸਤਰੀਆ ਸੰਗੀਤ ਸ਼ਾਸਤਰਾਂ ਦੇ ਚੋਂ ਨਿਕਲੇ।
ਫਿਰ ਜੜੀ ਬੂਟੀਆਂ ਦਾ ਜਿਤਨਾ ਗਿਆਨ ਹੈ, ਇਹ ਫਕੀਰਾਂ ਦੀ ਦੇਣ ਹੈ, ਸੰਤਾਂ ਦੀ ਦੇਣ ਹੈ। ਧਨੰਤਰ ਜੈਸੇ ਰਿਸ਼ੀ ਨੇ ਮੇਘ ਵਿਨੋਦ ਗ੍ਰੰਥ ਲਿਖਿਆ, ਜੜੀ ਬੂਟੀਆਂ ਦਾ ਗਿਆਨ। ਜ਼ਿੰਦਗੀ ਦੇ ਹਰ ਪਹਿਲੂ ਦੀ ਕਲਾ ਮਨੁੱਖ ਦੇ ਅੰਦਰੋਂ ਫੁੱਟਣੀ ਸ਼ੁਰੂ ਹੋ ਜਾਂਦੀ ਹੈ ਤੇ ਜਿਹੜਾ ਜਿਤਨਾ ਗਹਿਰਾਈ ਵਿੱਚ ਚਲਾ ਜਾਂਦਾ ਹੈ, ਉਤਨਾ ਹੀ ਵੱਡਾ ਕਲਾਕਾਰ ਬਣ ਜਾਂਦਾ ਹੈ, ਉਤਨੀ ਵੱਡੀ ਕਲਾ ਉਸ ਦੇ ਅੰਦਰ ਪੈਦਾ ਹੋ ਜਾਂਦੀ ਹੈ। ਬਾਅਦ ਦੇ ਵਿੱਚ ਆਮ ਜਗਤ ਦੇ ਲੋਕੀ ਉਸ ਕਲਾ ਨੂੰ ਬਾਹਰੋਂ ਸਿੱਖਣ ਦੀ ਕੋਸ਼ਿਸ਼ ਕਰਦੇ ਨੇ। ਇੱਕ ਤਰੀਕਾ ਇਹ ਵੀ ਹੈ, ਬਾਹਰ ਤੋਂ ਅੰਦਰ ਜਾਣਾ, ਇੱਕ ਉਹ ਹੈ ਅੰਦਰ ਤੋਂ ਬਾਹਰ ਆਣਾ। ਕਰੀਬਨ ਕਰੀਬਨ ਜੋ ਅੰਦਰ ਤੋਂ ਬਾਹਰ ਆਣਾ ਹੈ, ਇਹ ਕੁਦਰਤੀ ਹੈ, ਪ੍ਰਾਕਿਰਤਿਕ ਹੈ। ਜਿੰਨੀ ਬਨਸਪਤੀ ਹੈ ਜ਼ਮੀਨ ਦੇ ਅੰਦਰੋਂ ਫੁੱਟਦੀ ਹੈ, ਅੰਦਰ ਤੋਂ ਬਾਹਰ ਆਉਂਦੀ ਹੈ। ਕਲਾ, ਸੰਗੀਤ ਜੋ ਅੰਦਰ ਤੋਂ ਬਾਹਰ ਆਈ, ਉਹਦੀ ਜੜ ਹੋਵੇਗੀ, ਉਹਦੀ ਬੁਨਿਆਦ ਹੋਵੇਗੀ। ਪਰ ਜੋ ਬਾਹਰੋਂ ਅੰਦਰ ਜਾ ਰਹੀ, ਉਹਦੀ ਬੁਨਿਆਦ ਨਹੀਂ ਹੁੰਦੀ, ਉਹਦੀ ਕੋਈ ਪੁਖਤਾ ਜੜ੍ਹਾਂ ਨਹੀਂ ਹੁੰਦੀਆਂ। ਇਸ ਵਾਸਤੇ ਕਹਿੰਦੇ ਨੇ, ਬਾਹਰ ਦੀ ਕਲਾ ਅਗਰ ਬਾਹਰੋਂ ਅੰਦਰ ਚਲੀ ਗਈ ਹੈ, ਬੇਚੈਨੀਆਂ ਦੂਰ ਨਹੀਂ ਕਰਦੀ, ਦੁੱਖ ਸੰਤਾਪ ਦੂਰ ਨਹੀਂ ਕਰਦੀ, ਬੇਜ਼ਾਰੀਆਂ ਨੂੰ ਦੂਰ ਨਹੀਂ ਕਰਦੀ। ਸੰਸਾਰ ਦੇ ਬੜੇ ਬੜੇ ਕਵੀ, ਸੰਗੀਤ ਸਮਰਾਟ ਪਰੇਸ਼ਾਨ ਤੇ ਬੇਜ਼ਾਰ ਰਹੇ। ਰਾਜਨੀਤਿਕ ਥੋੜ੍ਹੀ ਜਿਹੀਆਂ ਉਥਲ ਪੁਥਲ ਹੋ ਜਾਏ ਤੇ ਮੰਜੇ ਤੇ ਪੈ ਜਾਂਦੇ ਨੇ, ਦਿਲ ਨੂੰ ਦੌਰੇ ਪੈਣੇ ਸ਼ੁਰੂ ਹੋ ਜਾਂਦੇ ਨੇ। ਪਰ ਨੀਤੀ ਦਾ, ਸ਼ਾਸਤਰ ਦਾ ਔਰ ਸੰਗੀਤ ਦਾ, ਕਵਿਤਾ ਦਾ, ਤਰ੍ਹਾਂ ਤਰ੍ਹਾਂ ਦੀ ਹੋਰ ਕਲਾ ਦਾ ਜਿਹੜਾ ਅੰਦਰੋਂ ਜਨਮ ਹੈ, ਉਹਦੀ ਬੁਨਿਆਦ ਹੈ। ਕਿਉਂਕਿ ਅੰਦਰ ਤੋਂ ਬਾਹਰ ਆਉਣਾ ਇਹ ਪ੍ਰਾਕਿਰਤਿਕ ਨਿਯਮ ਹੈ, ਕੁਦਰਤ ਦਾ ਨਿਯਮ ਹੈ। ਤਮਾਮ ਵਸਤੂਆਂ ਦਾ ਜਨਮ ਅੰਦਰ ਤੋਂ ਬਾਹਰ ਹੈ, ਚਾਹੇ ਮਨੁੱਖ ਨੇ, ਜੀਵ ਨੇ, ਜੰਤੂ ਨੇ, ਕੀੜੇ ਨੇ, ਮਕੌੜੇ ਨੇ, ਬਨਸਪਤੀ ਹੈ, ਜਨਮ ਅੰਦਰ ਤੋਂ ਬਾਹਰ ਹੈ, ਬੁਨਿਆਦ ਅੰਦਰ ਹੈ। ਤੋ ਜਿਸ ਕਲਾ ਦੀ ਬੁਨਿਆਦ ਅੰਦਰ ਹੈ ਤੇ ਅੰਦਰ ਤੋਂ ਬਾਹਰ ਪ੍ਰਗਟ ਹੋ ਰਹੀ ਹੈ, ਸਮਝ ਲੈਣਾ ਚਾਹੀਦਾ ਹੈ ਕਿ ਬਹੁਤ ਪੁਖਤਾ ਬੁਨਿਆਦ ਹੈ ਇਸ ਦੀ, ਔਰ ਇਹ ਲਾਜ਼ਮੀ ਰੱਬ ਦੇ ਨੇੜੇ ਹੋਵੇਗਾ, ਪਰਮਾਤਮਾ ਦੇ ਨੇੜੇ ਹੋਵੇਗਾ। ਹੈਰਾਨਗੀ ਹੋ ਜਾਂਦੀ ਹੈ ਕਿ ਬਾਜ਼ਾਰ ਦੇ ਵਿੱਚ ਜੁੱਤੀਆਂ ਗੰਢਣ ਵਾਲਾ ਪੁਰਸ਼ ਜੁੱਤੀਆਂ ਗੰਢਦਿਆਂ ਗੰਢਦਿਆਂ ਕਵੀ ਬਣ ਗਿਆ, ਸੰਗੀਤਕਾਰ ਬਣ ਗਿਆ। ਅੰਦਰੋਂ ਜਨਮ ਹੋਇਆ ਰਵਿਦਾਸ ਤੇ। ਉਸ ਸ਼ਾਇਰੀ ਦਾ ਜਿਹਦੇ ਅਰਥ ਕਰਨ ਦੀ ਲੋੜ ਹੈ, ਉਸ ਸ਼ਾਇਰੀ ਦਾ ਜਿਸ ਦੇ ਬੜੇ ਬੜੇ ਪੰਡਤ ਅਰਥ ਕਰਦੇ ਨੇ, ਬੜੇ ਬੜੇ ਸਿਆਣੇ ਟੀਕਾ ਕਰਦੇ ਨੇ, ਸਮਝਣ ਦੀ ਕੋਸ਼ਿਸ਼ ਕਰਦੇ ਨੇ ਵੀ ਇਸ ਅਨਪੜ੍ਹ ਰਵਿਦਾਸ ਨੇ ਕੀ ਆਖਿਆ। ਬੜੇ ਬੜੇ ਪੜ੍ਹੇ ਲਿਖਿਆਂ ਦੇ ਦਿਮਾਗ ਚਕਰਾ ਜਾਂਦੇ। ਇਸ ਅਨਪੜ੍ਹ ਜੁਲਾਹੇ ਨੇ ਕੀ ਆਖਿਆ, ਬੜੇ ਬੜੇ ਪ੍ਰਿੰਸੀਪਲ ਤੇ ਪ੍ਰੋਫੈਸਰਾਂ ਦੇ ਦਿਮਾਗ ਚਕਰਾ ਜਾਂਦੇ। ਕਬੀਰ ਨੂੰ ਪੜ੍ਹ ਕੇ ਕਰੀਬਨ ਕਰੀਬਨ ਸੈਂਕੜੇ ਮਨੁੱਖਾਂ ਨੇ ਸਾਡੇ ਦੇਸ਼ ਦੇ ਵਿੱਚ PhD ਕੀਤੀ।
ਔਰ ਕਬੀਰ ਨੂੰ ਅਜੇ ਵੀ ਸਮਝਣਾ ਕਿਸੇ ਹੱਦ ਤੱਕ ਸਮਰੱਥਾ ਤੋਂ ਪਰੇ ਦੀ ਗੱਲ ਹੈ। ਨਾਮਦੇਵ ਨੇ, ਬਾਬਾ ਫਰੀਦ ਨੇ, ਹੁਣ ਬੈਠਾ ਹੈ ਦਰਿਆਏ ਸਿੰਧ ਦੇ ਕੰਢੇ ਪਾਕ ਪਟਨ, ਨਮਾਜ਼ ਪੜ੍ਹ ਰਿਹਾ ਹੈ, ਬੰਦਗੀ ਕਰ ਰਿਹਾ ਹੈ, ਪਰ ਅੰਦਰੋਂ ਸੰਗੀਤ ਤੇ ਕਵਿਤਾ ਦਾ ਜਨਮ ਹੋ ਗਿਆ, ਕਲਾਕਾਰ ਬਣ ਜਾਂਦਾ ਹੈ। ਇੱਕ ਉਹ ਕਵੀ ਜੋ ਕਵਿਤਾ ਬਾਹਰੋਂ ਸਿੱਖਣ ਦੀ ਕੋਸ਼ਿਸ਼ ਪਿਆ ਕਰਦਾ ਹੈ, ਔਰ ਜਿਹੜਾ ਬਾਹਰੋਂ ਵੀ ਸਿੱਖਣ ਦੀ ਕੋਸ਼ਿਸ਼ ਕਰਦਾ ਹੈ, ਪ੍ਰਭਾਵਿਤ ਤੇ ਕਵਿਤਾ ਤੋਂ ਹੈ, ਕਲਾ ਤੋਂ ਹੈ, ਤੇ ਕਲਾ ਦੇ ਜਨਮਦਾਤੇ ਭਗਤ ਲੋਕ ਨੇ। ਤੇ ਫਿਰ ਚੂੰਕਿ ਕਲਾ ਦਾ ਪ੍ਰਭਾਵ ਪਿਆ ਤਾਂ ਸੁਰਤ ਨੂੰ ਕੋਈ ਅੰਦਰ ਨਾ ਕਰ ਸਕਿਆ ਤੇ ਫਿਰ ਬਾਹਰੋਂ ਸਿੱਖਣ ਦੀ ਕੋਸ਼ਿਸ਼ ਕੀਤੀ। ਇਸ ਵਾਸਤੇ ਆਪ ਹੈਰਾਨ ਹੋਵੋਗੇ, ਰਿਸ਼ੀ ਦੇ ਜਿਹੜੇ ਅੱਖਰੀ ਅਰਥ ਨੇ ਉਹ ਕਵੀ ਹੈ। ਰਿਸ਼ੀ, ਇਹਦੇ ਅੱਖਰੀ ਅਰਥ ਕਵੀ ਨੇ, ਇਸ ਤੋਂ ਇਲਾਵਾ ਹੋਰ ਕੋਈ ਇਸ ਦੇ ਅਰਥ ਨਹੀਂ। ਰਿਸ਼ੀ, ਰਿਸ਼ੀ ਦੇ ਅੱਖਰੀ ਅਰਥ ਨੇ ਕਵੀ। ਰਿਸ਼ੀ ਦਾ ਬਹੁਤ ਵੱਡਾ ਸਨਮਾਨ ਹੈ, ਕਵੀ ਦਾ ਬਹੁਤ ਵੱਡਾ ਹਿੰਦੁਸਤਾਨ ਦੇ ਸਨਮਾਨ ਰਿਹਾ, ਜਿਹਨੇ ਪ੍ਰਮਾਤਮਾ ਨੂੰ ਸਮਝਿਆ ਤੇ ਉਸ ਸਮਝ ਨੂੰ ਅੰਦਰੋਂ ਅੱਖਰਾਂ ਦੇ ਰਾਹੀਂ, ਕਵਿਤਾ ਦੇ ਰਾਹੀਂ ਪ੍ਰਗਟ ਕੀਤਾ। ਇਸ ਵਾਸਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੇ ਥਾਂ ਥਾਂ ਤੇ ਆਪਣੇ ਆਪ ਨੂੰ ਕਹਿੰਦੇ ਹੀ ਕਵੀ ਨੇ। ਚੌਪਈ ਤੁਸੀਂ ਪੜ੍ਹਦੇ ਹੋ, ਉੱਪਰ ਲਿਖਿਆ ਕਬਿਓ ਬਾਚ ਬੇਨਤੀ ਚੌਪਈ, ਕਬਿਓ ਬਾਚ, ਕਵੀ ਦੇ ਵਚਨ। ਥਾਂ ਥਾਂ ਤੇ ਸਤਿਗੁਰੂ ਆਪਣੇ ਆਪ ਨੂੰ ਕਵੀ ਕਹਿੰਦੇ ਨੇ, ਮੈਂ ਇੱਕ ਕਵੀ ਹਾਂ। ਸਾਹਿਬ ਗੁਰੂ ਨਾਨਕ ਦੇਵ ਜੀ ਮਹਾਰਾਜ ਵੀ ਇੱਕ ਥਾਂ ਤੇ ਐਸਾ ਕਹਿੰਦੇ ਨੇ ਕਿ ਨਾਨਕ ਸਾਇਰ ਏਵ ਕਹਿਤ ਹੈ ਸੱਚੇ ਪਰਵਰਦਿਗਾਰ। ਹੇ ਪਰਵਰਦਿਗਾਰ, ਇਹ ਜੋ ਕੁਝ ਕਹਿ ਰਿਹਾ ਹੈ ਇਹ ਨਾਨਕ ਸ਼ਾਇਰ ਕਹਿ ਰਿਹਾ, ਕਵੀ ਕਹਿ ਰਿਹਾ। ਪਾਤਸ਼ਾਹ ਆਪਣੇ ਆਪ ਨੂੰ ਕਵੀ ਕਹਿੰਦੇ ਨੇ। ਐਸਾ ਹੋ ਹੀ ਨਹੀਂ ਸਕਦਾ ਕਿ ਜਿਹੜਾ ਰੱਬ ਨਾਲ ਜੁੜ ਜਾਵੇ ਤੇ ਉਹ ਕਵੀ ਨਾ ਹੋਵੇ। ਹੋ ਜਾਂਦਾ, ਉਹਦੇ ਅੱਖਰਾਂ ਦੀ ਤਰਤੀਬ ਆ ਜਾਂਦੀ ਹੈ। ਕਵਿਤਾ ਦਾ ਪਤਾ ਜਨਮ ਕਿਸ ਤਰ੍ਹਾਂ ਹੁੰਦਾ ਹੈ? ਅੱਖਰਾਂ ਨੂੰ ਤਰਤੀਬ ਮਿਲ ਜਾਏ ਤੇ ਕਵਿਤਾ ਦਾ ਜਨਮ, ਆਵਾਜ਼ ਨੂੰ ਤਰਤੀਬ ਮਿਲ ਜਾਏ ਤਾਂ ਸੰਗੀਤ ਦਾ ਜਨਮ, ਵਿਚਾਰਾਂ ਨੂੰ ਤਰਤੀਬ ਮਿਲ ਜਾਏ ਤੇ ਫਿਲਸਫੇ ਦਾ ਜਨਮ, ਗਹਿਰਾਈਆਂ ਦਾ ਜਨਮ ਹੋ ਜਾਂਦਾ ਹੈ। ਪਰ ਇਹ ਸਭ ਕੁਝ ਤਾਂ ਆਉਂਦਾ ਹੈ ਜਦ ਮਨੁੱਖ ਦੀ ਸੁਰਤ ਪ੍ਰਮਾਤਮਾ ਦੇ ਨੇੜੇ ਜਾਂਦੀ, ਕਿਉਂਕਿ ਪ੍ਰਮਾਤਮਾ ਇੱਕ ਕਲਾ ਦਾ ਗਿਆਨੀ ਨਹੀਂ। ਸਾਹਿਬ ਕਹਿੰਦੇ ਨੇ ਤੂੰ ਸਰਬ ਕਲਾ ਕਾ ਗਿਆਤਾ, ਹੇ ਅਕਾਲ ਪੁਰਖ ਤੂੰ ਹਰ ਕਲਾ ਦਾ ਗਿਆਨੀ ਹੈ, ਤੇਰੇ ਕੋਲ ਹਰ ਤਰ੍ਹਾਂ ਦੀ ਕਲਾ ਹੈ, ਤੇ ਜਿਹੜਾ ਤੇਰੇ ਨੇੜੇ ਆਵੇਗਾ ਹੋ ਹੀ ਨਹੀਂ ਸਕਦਾ ਉਹ ਕਲਾਕਾਰ ਨਾ ਬਣੇ, ਉਹ ਕਲਾਕਾਰ ਬਣ ਜਾਏਗਾ।